ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣਾ ਸਾਵਾ 134 ਜਿਹੜਾ ਆਪਾਂ DSR ਕੀਤਾ ਹੋਇਆ, ਉੱਧਰ ਜਿਹੜਾ ਕੰਪਨੀ ਦਾ ਫੁੱਲ ਪੇਜ, ਇੱਧਰ ਸਿੰਪਲ। ਤੇ ਸਿੰਪਲ ਦੇ ਉੱਤੇ ਆਪਾਂ ਸਪਰੇਅ ਕਰ ਰਹੇ ਹੈਗੇ ਆ ਨੋਮਨੀ ਗੋਲਡ ਦੇ ਨਾਲ ਪਾ ਰਹੇ ਆ ਐਲਮੈਕਸ ਚੌੜੇ ਪੱਤਿਆਂ ਤੋਂ। ਉਹ ਫਿਰਦਾ ਬੰਦਾ ਆਪਣਾ ਸਪਰੇਅ ਕਰਦਾ। ਤੇ ਜਿਹੜੀ ਇਹ ਹੈਗੀ ਆ ਦੂਜੀ ਦਵਾਈ, ਉਹ ਰਹੀ ਆਹ ਵਜ਼ੀਰ ਮੇਜ਼ਾਥਾਈਪਰ, ਅਡਾਮਾ ਦੀ ਆਉਂਦੀ ਇਹ। ਇਹ ਕਰਾਂਗੇ ਪਰਲੇ ਕਿਆਰੇ ਤੇ, ਉਰਲੇ ਤੇ ਕੇਰਾਂ ਇੱਕ ਵਾਰੀ ਇਹ ਕਰ ਰਹੇ ਨੋਮਨੀ ਗੋਲਡ ਤੇ ਐਲਮਿਕਸ। ਇਹ ਆਪਾਂ ਸਾਰਾ ਸਾਂਭਣਾ ਹੈਗਾ ਕਿਆਰਾ ਆਪਦੇ ਹਿਸਾਬ ਨਾਲ, ਵੀਡ ਕੰਟਰੋਲ ਕਰਨੇ ਇਹਦੇ ਵਿੱਚ। ਉਹਦੇ ਵਿੱਚ ਜਿਹੜਾ ਪਰਲਾ ਕਿਆਰਾ, ਉਹਦੇ ਵਿੱਚ ਕੰਪਨੀ ਵੱਲੋਂ ਇਹ ਦਵਾਈ ਦਿੱਤੀ ਗਈ ਹੈ ਵਜ਼ੀਰ ਵਾਲਿਆਂ, ਅਡਾਮਾ ਵਾਲਿਆਂ ਦੀ ਵਜ਼ੀਰ। ਤੇ ਉਹਦੇ ਵਿੱਚ ਆਪਾਂ ਸਟੋਂਪ ਵੀ ਨਹੀਂ ਕੀਤੀ ਸੀ ਪਰਲੇ ਕਿਆਰੇ 'ਚ, ਇਹਦੇ 'ਚ ਸਟੋਂਪ ਕੀਤੀ ਸੀ। ਸਟੋਂਪ ਨੇ ਬਹੁਤ ਕੰਟਰੋਲ ਕੀਤਾ, ਬਹੁਤ ਜ਼ਿਆਦਾ ਕੰਟਰੋਲ ਕੀਤਾ, 80% ਕੰਟਰੋਲ ਕੀਤਾ ਸਟੋਂਪ ਨੇ। ਉਹਦੇ 'ਚ ਬਹੁਤ ਨਦੀਨ ਆ, ਉਹ 'ਚ ਕੁਛ ਨਹੀਂ ਕੀਤਾ ਸੀ। ਹੁਣ ਉਹਦੇ 'ਚ ਦੇਖਾਂਗੇ ਇਹਦਾ ਕੀ ਰਿਜ਼ਲਟ ਆਉਂਦਾ। ਹਾਂਜੀ, ਹੁਣ ਵਾਰੀ ਆ ਗਈ ਇਹਦੀ। ਇਹਦੇ 'ਚੋਂ ਨਿਕਲਦੇ ਤਿੰਨ ਪ੍ਰੋਡਕਟ। ਆਹ ਹੈਗੀ ਹੈ ਮੇਨ ਦਵਾਈ, ਜਿਹੜਾ ਆਹ ਪੈਕਟ ਹੁੰਦਾ ਨਾਲ ਮੇਨ ਬੂਸਟ ਹੁੰਦਾ ਅਮੋਨੀਅਮ ਸਲਫੇਟ। ਇਹ ਹੁੰਦਾ ਵੀ ਇਹ ਬੂਟਾ ਚੰਗੀ ਤਰ੍ਹਾਂ ਇਹਨੂੰ ਅਬਜ਼ੌਰਬ ਕਰ ਲਵੇ, ਠੀਕ ਹੈ, ਤੇ ਇਹਦੀ ਕੰਮ ਵਧਾ ਦਿੰਦਾ ਇਹ। ਤੇ ਆਹ ਹੁੰਦਾ ਨਾਲ ਸਪਰੈਡਰ, ਜਿਹਨੂੰ ਆਪਾਂ ਗੂੰਦ ਕਹਿ ਦਿੰਦੇ ਹਾਂ, ਸਟਿੱਕਰ। ਪਹਿਲਾਂ ਪਾਉਣੀ ਆਹ, ਫਿਰ ਆਹ ਪਾ ਲੈਣਾ, ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਹ ਪਾ ਲੈਣਾ। ਫਿਰ ਆਪਾਂ ਕਰ ਦੇਣੀ ਸਪਰੇਅ। ਦੇਖਦੇ ਹਾਂ ਫਿਰ ਇਹਦੇ ਕੀ ਬਣਦੇ ਆ ਰਿਜ਼ਲਟ, ਤੁਹਾਨੂੰ ਦੱਸਾਂਗੇ। ਬਹੁਤ ਬਹੁਤ ਧੰਨਵਾਦ। ਨੋਮਨੀ ਗੋਲਡ ਕਰਨ ਤੋਂ 24 ਘੰਟਿਆਂ ਬਾਅਦ ਆਪਾਂ ਪਾਣੀ ਲਾਤਾ ਇਹਨੂੰ ਅੱਜ। ਕੱਲ੍ਹ ਕੀਤੀ ਸੀ ਨੋਮਨੀ ਗੋਲਡ ਇਹਦੇ ਤੇ, ਤੇ ਇਸ ਤੇ ਕੀਤੀ ਸੀਗੀ ਵਜ਼ੀਰ। ਦੇਖਦੇ ਹਾਂ ਹੁਣ ਕੀ ਰਿਜ਼ਲਟ ਆਉਂਦਾ। ਕੀਤਾ ਤਾਂ ਹੈ ਅਸਰ, ਇਹ ਤਾਂ ਨਹੀਂ ਵੀ ਅਸਰ ਨਹੀਂ ਹੋਇਆ। ਮੁਰਝਾ ਜਿਹਾ ਤਾਂ ਗਿਆ ਅੱਗੇ ਨਾਲੋਂ। ਤੇ ਪੀਲਾ ਹੋਇਆ ਜਮਾਂ, ਇਹ ਪੀਲਾ ਹੋ ਗਿਆ ਕਿਉਂਕਿ ਇਹ ਉਹੀ ਉਸੇ DAP ਤੇ ਹੀ ਹੈ ਜਿਹੜੀ ਆਪਾਂ ਇਹਦੇ 'ਚ ਬੀਜਣ ਸਮੇਂ ਪਾਈ ਸੀਗੀ। 30 ਤੋਂ 35 ਕਿਲੋ ਦੇ ਵਿੱਚ ਵਿੱਚ ਪੈ ਗਈ ਸੀ 1 ਏਕੜ ਦੀ। ਉਸ ਤੋਂ ਬਾਅਦ ਇਹਨੂੰ ਕੁਛ ਹੀ ਨਹੀਂ ਕੀਤਾ ਜਮਾਂ, ਕਿਉਂਕਿ ਮੈਂ ਸਪਰੇਅ ਲੇਟ ਹੋ ਗਈ ਥੋੜ੍ਹੀ ਜਿਹੀ, ਉਡੀਕਦਾ ਸੀਗਾ ਵੀ ਸਪਰੇਅ ਕਰਕੇ ਹੀ ਫਿਰ ਪਾਵਾਂਗੇ, ਕਿਉਂਕਿ ਨਹੀਂ ਫਿਰ ਨਦੀਨ ਵੀ ਅਸਰ ਲੈਂਦੇ ਆ ਰੇਹ ਦਾ ਤੇ ਉਹ ਜ਼ਿਆਦਾ ਹੋ ਜਾਂਦੇ ਆ। ਤਾਂ ਕਰਕੇ ਹੁਣ ਇਹਦੇ 'ਚ ਕੱਲ੍ਹ ਨੂੰ ਪਾਵਾਂਗੇ ਆਪਾਂ ਯੂਰੀਆ 20 ਕਿੱਲੋ ਤੋਂ 25 ਕਿੱਲੋ ਦੇ ਵਿੱਚ ਵਿੱਚ, ਪਲੱਸ ਵਿੱਚ ਪਾਵਾਂਗੇ ਜ਼ਿੰਕ 5 ਕਿੱਲੋ।
ਅੱਜ ਇਹਨੂੰ ਪਾਣੀ ਦਾ ਭਰ ਦਿੰਦੇ ਹਾਂ, ਸਵੇਰੇ ਸਵੇਰੇ ਪਾ ਦਾਂਗੇ। ਜੇ ਪਾਣੀ ਸੁੱਕਦਾ ਹੋਇਆ, ਸ਼ਾਮ ਨੂੰ ਪਾਣੀ ਫੇਰ ਲਾ ਦਾਂਗੇ। ਠੀਕ ਹੈ ਜੀ। ਇਹਨੂੰ ਅੱਜ ਹੋ ਗਏ 1 ਤਰੀਕ ਦਾ ਇਹ ਬੀਜਿਆ ਹੋਇਆ, ਅੱਜ ਇਹਨੂੰ 22 ਦਿਨ ਹੋ ਗਏ ਬੀਜੇ ਨੂੰ। 22 ਦਿਨਾਂ 'ਚ ਇਸ ਕੰਡੀਸ਼ਨ ਤੇ ਆ ਗਿਆ। ਅੱਗੇ ਜੋ ਵੀ ਅਪਡੇਟ ਹੋਊਗਾ, ਤੁਹਾਨੂੰ ਦੱਸਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।